ਕਾਵਰ ਮੋਰਚਾ ਲੱਗਿਆ ਸਮਾਣੇ ਦੇ ਵਿੱਚ ਜਿੱਥੇ ਭਾਈ ਗੁਰਜੀਤ ਸਿੰਘ ਕਾਵਰ ਦੇ ਉੱਤੇ ਨੇ ਮੰਗ ਕਰ ਰਹੇ ਨੇ ਧਰਮਗਰਾਂ ਦਾ ਵੀ ਦੇਖ ਦੀ ਕਰਨ ਲਈ ਸਖਤ ਕਾਨੂੰਨ ਬਣਾ ਚਾਹੀਦਾ ਭਾਈ ਗੁਰਜੀਤ ਸਿੰਘ ਖਾਲਸਾ ਜੀ ਦਾ 258 ਦਿਨਾਂ ਤੋਂ ਮੋਰਚਾ ਚੱਲ ਰਿਹਾ ਉਹਦੇ ਵਿੱਚ ਅਸੀਂ ਪਹਿਲਾਂ ਵੀ ਆਏ ਆ ਅੱਜ ਵੀ ਪਹੁੰਚੇ ਆ ਅੱਜ ਇੰਨੀ ਬਰਸ਼ਾਤ ਹੋਣ ਦੇ ਬਾਵਜੂਦ ਵੀ ਸਾਰੇ ਧਰਮਾਂ ਦੇ ਇੱਥੇ ਜੋ ਆਗੂ ਨੇ ਹੋਰ ਦੂਸਰੇ ਲੋਕ ਵੀ ਪਹੁੰਚੇ ਆ ਆਮ ਇਨਸਾਨ ਵੀ ਨੇ ਜਿਹੜੇ ਹਰ ਇੱਕ ਦੇ ਮੰਨ ਦੇ ਵਿੱਚ ਐ ਵੀ ਜੋ ਸਾਡੇ ਧਰਮ ਦੇ ਪ੍ਰਤੀ ਕੋਈ ਕਾਨੂੰਨ ਬਣ ਜੇ ਸਾਰੇ ਧਰਮਾਂ ਵਾਸਤੇ ਬੈਠੇ ਨੇ ਭਾਈ ਗੁਰਜੀਤ ਸਿੰਘ ਖਾਲਸਾ ਕਿਹੜਾ ਕੋਈ ਇਕੱਲੇ ਬੈਠੇ ਨਹੀਂ ਸਰਕਾਰ ਚੁੱਪੀ ਪਈ ਹੈ ਕਿਉਂਕਿ ਸਰਕਾਰ ਨੇ ਵਾਅਦਾ ਕੀਤਾ ਸੀ 2022 ਦੇ ਵਿੱਚ ਚੋਣਾਂ ਤੋਂ ਪਹਿਲਾਂ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਕਿਹਾ ਸੀ ਵੀ ਜਦੋਂ ਮੈਂ ਸਰਕਾਰ ਦੇ ਵਿੱਚ ਆ ਗਿਆ ਤੁਸੀਂ ਸਰਕਾਰ ਬਣਾਓ ਆਮ ਆਦਮੀ ਪਾਰਟੀ ਦੀ ਤਾਂ ਇਹ ਕਾਨੂੰਨ ਮੈਂ ਬਣਾਉਂਗਾ ਜਦੋਂ 3.5 ਸਾਲ ਦਾ ਸਮਾਂ ਹੋ ਚੁੱਕਿਆ ਅਜੇ ਕਾਨੂੰਨ ਬਣਾਉਂਦਾ ਨਾਉ ਨਹੀਂ ਲੈ ਰਹੇ ਮੈਨੂੰ ਸਮਝ ਨਹੀਂ ਆਉਂਦੀ ਕਿਉਂ ਨਹੀਂ ਇਹ ਗੱਲ ਕਰ ਰਹੇ ਜਾਂ ਤਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਭੈਅ ਹੈ ਦੇਖੋ ਭੈਅ ਲੋਣਾ ਕੋਲੇ ਪਹੁੰਚੀ ਪਈ ਹੈ ਉਹਨਾਂ ਨੇ ਕਾਨੂੰਨ ਬਣਾਉਣਾ ਸਾਰੇ ਲੋਕ ਇਕੱਠੇ ਹੋ ਕੇ ਸਾਰੇ ਧਰਮਾਂ ਦੇ ਇੰਨੇ ਉਹਨਾਂ ਦੀ ਆਵਾਜ਼ਾਂ ਇਹੀ ਨੇ ਹਰੇਕ ਦਾ ਮਨ ਇਹ ਮੰਨਦੇ ਬਲਬਲੇ ਨੇ ਕਿ ਅਸੀਂ ਰਾਜਪੁਰਾ ਪਟਿਆਲਾ ਜਿਹੜੀ ਉਹ ਮੇਨ ਹਾਈ ਬੁਆਏ ਬੰਦ ਕਰਨ ਤੇ ਪਹੁੰਚਣ ਦੀ ਉਹਨਾਂ ਦੀ ਤਮੰਨਾ ਸਾਰਿਆਂ ਦਾ ਮਨ ਇਹ ਕਹਿ ਰਿਹਾ ਵੀ ਤਾਂ ਸਰਕਾਰ ਜਾਗੂਗੀ ਆ 2670 ਦਿਨ ਹੋ ਗਏ ਭਾਈ ਸਾਹਿਬ ਨੂੰ ਟਾਵਰ ਤੇ ਪਹੁੰਚਣ ਕਿੱਥੇ ਕਮੀ ਰਹੀਗੀ ਸਰਕਾਰ ਤੱਕ ਆਵਾਜ਼ ਪਹੁੰਚ ਕਿਉਂ ਨਹੀਂ ਰਹੀ ਪਹਿਲਾਂ ਕੁਝ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਸਮਾਣਾ ਆਏ ਤੇ ਕੁਝ ਛੋਟੇ ਛੋਟੇ ਬੱਚਿਆਂ ਦਾ ਜੋ ਇੱਕ ਪਰਦਾ ਰਹੀਂ ਹਾਂ ਐ ਅੱਛੀ ਜੰਟ ਹੋ ਗਿਆ ਸੀ ਉਹਦੇ ਵਿੱਚ ਚਲੇ ਗਏ ਸੀ ਹੋਰ ਸੁਬੰਬੇ ਵਿੱਚ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ ਉਸ ਟਾਈਮ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਸ ਕਮੇਟੀ ਨੂੰ ਮਿਲ ਲੈਂਦੇ ਪਰ ਉਹ ਕਮੇਟੀ ਨੂੰ ਵੀ ਨਹੀਂ ਮਿਲ ਕੇ ਗਏ ਬੜੀ ਵੱਡੀ ਗਲਤੀ ਹੋਈ ਹੈ ਜਾਂ ਤਾਂ ਦੇਖੋ ਕੋਈ ਜਾਂਦਾ ਲੋਕਲ ਹੋਰੇ ਜੋ ਲੀਡ ਕਰਨ ਉਹ ਨਹੀਂ ਸਹੀ ਗਾਈਡ ਕਰਦੇ ਸਾਨੂੰ ਸਮਝ ਨਹੀਂ ਲੱਗ ਰਹੀ ਭਾਈ ਗੁਰਜੀਤ ਸਿੰਘ ਦੇ ਨਾਲ ਅਸ਼ਮੋੜਾ ਨਾਲ ਮੋੜਾ ਲਾ ਕੇ ਖੜੇ ਆ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਤੇ ਸਾਰੇ ਧਰਮਾਂ ਨੂੰ ਅਸੀਂ ਸਮਰਪਤਾ ਤੇ ਧਰਮ ਕਦੇ ਕੋਈ ਵੀ ਕਿਸੇ ਨੂੰ ਲੜਨਾ ਨਹੀਂ ਸਿਖਾਉਂਦਾ ਤੇ ਜੇ ਕੋਈ ਬੇਅਦਬੀ ਕਰਦਾ ਉਸ ਨੂੰ ਵੈਛੇਤਾ ਜਿੰਮੇਵਾਰ ਫਾਂਸੀ ਦੀ ਸਜ਼ਾ ਵੀ ਨਾਲ ਦੀ ਨਾਲੇ ਹੁਣ 24 ਘੰਟੇ ਲੰਗੜਨ ਦੇ ਨਾਲ ਦੀ ਨਾਲ ਉਹਨਾਂ ਨੂੰ ਗੋਲੀ ਨਾਲ ਉੜਾ ਦਿੱਤਾ ਜਾਂਦਾ ਈ ਥੀਕਾ ਟੋਕਾ ਟੂਮਰ ਕੈਦੀ ਦਾ ਸਜ਼ਾ ਕਰਦੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਆਪਸੀ ਭਾਈਚਾਰੇ ਦੀ ਸਾਂਝ ਜਨਾਲ ਰਹਿੰਦੇ ਆ ਜਦੋਂ ਕਿਸੇ ਵੀ ਧਰਮਗ੍ਰੰਥ ਦੀ ਗੇਟ ਨਹੀਂ ਹੁੰਦੀ ਹੈ ਤਾਂ ਸਾਰੇ ਧਰਮਾਂ ਦੇ ਲੋਕ ਹੈ ਉਹਨਾਂ ਨੂੰ ਦੁੱਖ ਪਹੁੰਚਦਾ ਤੇ ਉਹ ਹਮਨ ਕਰਦੇ ਆ ਕਿ ਇਨਸਾਫ ਮਿਲਣਾ ਚਾਹੀਦਾ ਅੱਜ ਟਾਵਰ ਮੋਰਚਾ ਲੱਗਿਆ ਸਮਾਣੇ ਦੇ ਵਿੱਚ ਜਿੱਥੇ ਭਾਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਨੇ ਮੰਗ ਕਰ ਰਹੇ ਨੇ ਧਰਮਗਰਾਂ ਦਾ ਵੀ ਦੇਗ ਵੀ ਕਰਨ ਲਈ ਸਖਤ ਕਾਨੂੰਨ ਬਣਾਉਣਾ ਚਾਹੀਦਾ ਵੱਖ-ਵੱਖ ਧਰਮਾਂ ਦੇ ਲੋਕ ਪਹੁੰਚੇ ਨੇ ਸਾਡੇ ਨਾਲ ਬ੍ਰਾਹਮਣ ਸਭਾ ਦੇ ਪ੍ਰਧਾਨ ਵੀ ਪਹੁੰਚੇ ਨੇ ਗੱਲਬਾਤ ਕਰਦੇ ਆਂ ਜਦੋਂ ਤੁਸੀਂ ਵੀ ਪਹੁੰਚਿਓ ਕਿਹੜੀ ਸੰਸਥਾ ਤੋਂ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਭਾਰਤੀ ਆਯੁਰਵੈਦ ਬ੍ਰਾਹਮਣ ਸਭਾ ਪੰਜਾਬ ਦੇ ਨਿਕਸੇਵਾਦਾਰ ਹੋਣ ਦੇ ਨਾਤੇ ਮੈਂ ਅੱਜ ਇੱਥੇ ਜੀ ਜੋਸ ਭਾਈ ਗੁਰਜੀਤ ਸਿੰਘ ਖਾਲਸਾ ਜੀ ਦਾ 258 ਦਿਨਾਂ ਤੋਂ ਮੋਰਚਾ ਚੱਲ ਰਿਹਾ ਹੈ ਉਹਦੇ ਵਿੱਚ ਅਸੀਂ ਪਹਿਲਾਂ ਵੀ ਆਏ ਆ ਅੱਜ ਵੀ ਪਹੁੰਚੇ ਆ ਅੱਜ ਇੰਨੀ ਬਰਸ਼ਾਤ ਹੋਣ ਦੇ ਬਾਵਜੂਦ ਵੀ ਸਾਰੇ ਧਰਮਾਂ ਦੇ ਇੱਥੇ ਜੋ ਆਗੂ ਨੇ ਹੋਰ ਦੂਸਰੇ ਲੋਕ ਵੀ ਪਹੁੰਚੇ ਨੇ ਆਮ ਇਨਸਾਨ ਵੀ ਨੇ ਜਿਹੜੇ ਹਰ ਇੱਕ ਦੇ ਮੰਨ ਦੇ ਵਿੱਚ ਹੈ ਵੀ ਜੋ ਸਾਡੇ ਧਰਮ ਦੇ ਪ੍ਰਤੀ ਕੋਈ ਕਾਨੂੰਨ ਬਣ ਜੇ ਸਾਰੇ ਧਰਮਾਂ ਵਾਸਤੇ ਬੈਠੇ ਨੇ ਭਾਈ ਗੁਰਜੀਤ ਸਿੰਘ ਖਾਲਸਾ ਕਿਹੜਾ ਕੋਈ ਇਕੱਲੇ ਬੈਠੇ ਨੇ ਸੋ ਅੱਜ ਇੰਨੀ ਮਾਤਰਾ ਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਅੱਜ ਮੇਰਾ ਖਿਆਲ ਹੈ ਕਿ ਘੱਟੋ ਘੱਟ 30000 ਬੰਦਾ ਇੱਥੇ ਪਹੁੰਚਿਆ ਹੈ ਤੇ ਹੌਲੀ ਹੌਲੀ ਭਾਈ ਬਿਰਤ੍ਰੀ ਸਿੰਘ ਜੀ ਜੋ ਸਾਡੇ ਕੋਆਰਡੀਨੇਟਰ ਨੇ ਇਸ ਮੋਰਚੇ ਦੇ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਵਟਸਐਪਾਂ ਤੇ ਤੁਸੀਂ ਪਾ ਦਿਆ ਕਰੋ ਜਿਹੜੇ ਵੀ ਕੋਈ ਪ੍ਰੋਗਰਾਮ ਰੱਖਣਾ ਹੈ ਕਿ ਇਹ ਮੋਰਚਾ ਇਹ ਵੱਧ ਤੋਂ ਵੱਧ بڑا ਹੋ ਸਕੇ ਇਸ ਕਰਕੇ ਸਰਕਾਰ ਦੇ ਉੱਪਰ ਆਪਾਂ ਇਹ ਦਬਾਅ ਬਣਾ ਸਕੀਏ ਜੋ ਸਰਕਾਰ ਸੁੱਤੀ ਪਈ ਹੈ ਕਿਉਂਕਿ ਸਰਕਾਰ ਨੇ ਵਾਅਦਾ ਕੀਤਾ ਸੀ 2022 ਦੇ ਵਿੱਚ ਚੋਣਾਂ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਕਿਹਾ ਸੀ ਵੀ ਜਦੋਂ ਮੈਂ ਸਰਕਾਰ ਦੇ ਵਿੱਚ ਆ ਗਿਆ ਤੁਸੀਂ ਸਰਕਾਰ ਬਣਾਉ ਆਮ ਆਦਮੀ ਪਾਰਟੀ ਦੀ ਤਾਂ ਇਹ ਕਾਨੂੰਨ ਮੈਂ ਬਣਾਉਂਗਾ ਹੁਣ ਉਹ ਸਰਕਾਰ ਦੇ ਵਿੱਚ ਨੇ ਤਿੰਨ ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ ਅਜੇ ਕਾਨੂੰਨ ਬਣਾਉਣ ਦਾ ਨਾਂ ਨਹੀਂ ਲੈ ਰਹੇ ਮੈਨੂੰ ਸਮਝ ਨਹੀਂ ਆਉਂਦੀ ਕਿਉਂ ਨਹੀਂ ਇਹ ਗੱਲ ਕਰ ਰਹੇ ਜਾਂ ਤਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਭੈਅ ਹੈ ਦੇਖੋ ਫਾਈਲ ਉਹਨਾ ਕੋਲੇ ਪਹੁੰਚੀ ਪਈ ਹੈ ਉਹਨਾਂ ਨੇ ਕਾਨੂੰਨ ਬਣਾਉਣਾ ਹੈ ਅਸੀਂ ਤਾਂ ਪਿੱਛੇ ਜਦੋਂ ਧਰਨਾ ਲਾਇਆ ਸੀ ਉਸ ਟਾਈਮ ਸਾਨੂੰ ਵਿਸ਼ਵਾਦਵਾਇਆ ਸੀ ਕਿ ਤੁਹਾਡੀ ਫਾਈਲ ਨੇੜੇ ਪਹੁੰਚ ਗਈ ਇਹ ਵੀ ਥੋੜਾ ਜਲਦੀ ਇਹ ਮਸਲਾ ਹੱਲ ਹੋ ਜਾਏਗਾ ਕਿ ਕਹੇ ਜਲਦੀ ਸਾਰੇ ਧਰਮਾਂ ਵਾਸਤੇ ਕਾਨੂੰਨ ਬਣਾ ਦਿੱਤਾ ਜਾਵੇਗਾ ਉਸ ਸਮੇਂ ਅਸੀਂ ਧਰਮ ਇਸ ਗੱਲ ਕਰਕੇ ਚੱਕ ਲਿਆ ਸੀ ਪਰ ਹੁਣ ਜਿਸ ਤਰ੍ਹਾਂ ਸਾਰੇ ਲੋਕ ਇਕੱਠੇ ਹੋ ਕੇ ਸਾਰੇ ਧਰਮਾਂ ਦੇ ਇੰਨੇ ਉਹਨਾਂ ਦੀ ਆਵਾਜ਼ਾਂ ਇਹੀ ਨੇ ਹਰੇਕ ਮੰਨ ਇਹ ਮੰਨਦੇ ਬਲਬਲੇ ਨੇ ਕਿ ਅਸੀਂ ਰਾਜਪੁਰਾ ਪਟਿਆਲਾ ਜਿਹੜੀ ਉਹ ਮੇਨ ਹਾਈਵੇ ਬਾਹਾਂ ਬੰਦ ਕਰਨ ਤੇ ਪਹੁੰਚਣ ਦੀ ਉਹਨਾਂ ਦੀ ਤਮੰਨਾ ਸਾਰਿਆਂ ਦਾ ਮਨ ਇਹ ਕਹਿ ਰਿਹਾ ਵੀ ਤਾਂ ਸਰਕਾਰ ਜਾਗੂਗੀ ਕਿ ਮੈਂ ਇਹ ਚਾਹੁੰਦਾ ਕੋਈ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਆਪਾਂ ਉਹ ਕੰਮ ਨਾ ਪਹੁੰਚਣ ਦਈਏ ਸਮਾਂ ਕੱਢ ਕੇ ਹੁਣ ਤਾਂ ਲੁਧਿਆਣਾ ਦੀ ਉਪ ਚੋਣ ਕਣੀ ਪਹਿਲਾਂ ਮੁੱਖ ਮੰਤਰੀ ਸਾਹਿਬ ਬੀਜੀ ਸੇ ਉਸ ਤੋਂ ਵੀ ਹੁਣ ਤਾਂ ਬਿਲੇ ਹੋ ਚੁੱਕੇ ਨੇ ਉਸ ਉਪ ਚੋਣ ਵੀ ਉਹਨਾਂ ਨੇ ਜਿੱਤ ਲਈ ਹੈ ਉਹਦੇ ਬਾਅਦ ਵੀ ਹੁਣ ਤਾਂ ਉਹਨਾਂ ਕੋਈ ਸਮਾਂ ਸਮਾਂ ਕੱਢ ਕੇ ਉਹ ਕਾਨੂੰਨ ਨੂੰ ਬਣਾਉਂਦੀ ਹੈ ਜਰੂਰ ਇਹ ਫੈਚਰਾ ਕਰਨਾ ਉਹਨਾਂ ਦੇ ਅੱਗੇ ਹੱਥ ਬਨ ਕੇ ਬੇਨਤੀ ਹੈ ਸਾਰੇ ਧਰਮਾਂ ਦੇ ਉਹ ਆਪ ਵੀ ਸਿੱਖ ਧਰਮ ਨੂੰ ਬੁਲਾਉਂ ਕਰਦੇ ਨੇ ਉਹਨਾਂ ਦਾ ਆਪ ਪਹਿਨਤ ਪਹਿਲੇ ਤੌਰ ਤੇ ਵੱਜ ਬਣਦਾ ਵੀ ਇਹ ਕੰਮ ਅਸੀਂ ਕਰ ਲਈ ਹੈ ਆ 120 60 70 ਦਿਨ ਹੋ ਗਏ ਭਾਈ ਸਾਹਿਬ ਨੂੰ ਕਾਵਰ ਤੇ ਪਹੁੰਚਣ ਨੂੰ ਕਿੱਥੇ ਕਮੀ ਰਹੀਗੀ ਸਰਕਾਰ ਤੱਕ ਆਵਾਜ਼ ਪਹੁੰਚ ਕਿਉਂ ਨਹੀਂ ਰਹੀ ਪਹਿਲਾਂ ਕੁਝ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਸਮਾਣਾ ਆਏ ਤੇ ਕੁਝ ਛੋਟੇ ਛੋਟੇ ਬੱਚਿਆਂ ਦਾ ਜੋ ਇੱਕ ਪਰਦੇ ਰਾਹੀਂ ਹਾਂ ਲੱਖਿਆਟ ਹੋ ਗਿਆ ਸੀ ਉਹਦੇ ਵਿੱਚ ਚਲੇ ਗਏ ਸੀ ਹੋਰ ਸਭਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ ਉਸ ਟਾਈਮ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਸ ਕਮੇਟੀ ਨੂੰ ਮਿਲ ਲੈਂਦੇ ਪਰ ਉਹ ਕਮੇਟੀ ਨੂੰ ਵੀ ਨਹੀਂ ਮਿਲ ਕੇ ਗਏ ਬੜੀ ਵੱਡੀ ਗਲਤੀ ਹੋਈ ਹੈ ਜਾਂ ਤਾਂ ਦੇਖੋ ਕੋਈ ਜਾਂਦਾ ਲੋਕਲ ਹੋਰੇ ਜੋ ਲੀਡਰ ਨੇ ਉਹ ਨਹੀਂ ਸਹੀ ਗਾਈਡ ਕਰਦੇ ਸਾਨੂੰ ਸਮਝ ਨਹੀਂ ਲੱਗ ਰਹੀ ਪਰ ਹੁਣ ਜਿਉਂ ਜਿਉਂ ਲੋਕ ਆਵਾਜ਼ ਇਕੱਠੀ ਹੁੰਦੀ ਜਾਂਦੀ ਹੈ ਸੋ ਲੋਕਾਂ ਦਾ ਜਿਹੜਾ ਇਹ ਇਕੱਠ ਹੈ ਉਹ ਦਿਨੋਂ ਦਿਨ ਹੁਣ ਦੱਸੀ ਜਾਏਗਾ ਉਹਨਾਂ ਦੀਆਂ ਸੀਏਡੀ ਏਜੰਸੀਆਂ ਉਹ ਬੈਠੀਆਂ ਨੇ ਉਹ ਆਪੇ ਰਸ ਦੇਣਗੇ ਵੀ ਕੀ ਸਮਾਨੇ ਦਾ ਉੱਥੇ ਹਾਲ ਹੈ ਅੱਜ ਬਰਸਾਤ ਦੇ ਮੌਸਮ ਦੇ ਵਿੱਚ ਹੋ ਕੇ ਵੀ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਸਾਰੇ ਹਿੱਸਾ ਪਾਉਣ ਆਏ ਨੇ ਸਾਰੇ ਧਰਮਾਂ ਦੇ ਆਗੂ ਸਹਿਬਾਨ ਹੋਰ ਸਾਰੇ ਲੋਕ ਹਿੱਸਾ ਪਾਉਣ ਆਏ ਨੇ ਸੋ ਸਾਰੇ ਅਸੀਂ ਦਿਨ ਰਾਤ ਜਦੋਂ ਵੀ ਆਵਾਜ਼ ਦੇਣਗੇ ਅਸੀਂ ਨਾਲ ਹੋ ਕੇ ਇਕੱਠੇ ਹੋ ਕੇ ਸੰਘਰਸ਼ ਜਾਰੀ ਰੱਖਾਂਗੇ ਹੁਣ ਇਸ ਸੰਘਰਸ਼ ਕੱਲੇ-ਕੱਲੇ ਭਾਈ ਗੁਰਜੀਤ ਸਿੰਘ ਦਾ ਨੇ ਕੱਲੇ-ਕੱਲੇ ਦਾ ਇਹ ਸੰਘਰਸ਼ ਬਣ ਚੁੱਕਿਆ ਹੈ ਹੁਣ ਕੱਲਾ-ਕੱਲਾ ਬੰਦਾ ਭਾਈ ਗੁਰਜੀਤ ਸਿੰਘ ਬਣਨ ਜਾ ਰਿਹਾ ਹੈ ਸੋ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਵੱਡਾ ਵਿਸ਼ਾਲ ਰੂਪ ਵੰਡ ਤੋਂ ਪਹਿਲਾਂ ਇਹ ਜਲਦੀ ਕਾਨੂੰਨ ਬਣਾ ਦਿੱਤਾ ਜਾਵੇ ਇਹੀ ਅਸੀਂ ਬੇਨਤੀ ਕਰਦੇ ਹਾਂ ਪਰ ਵਕ ਵਕ ਬੁਲਾਰੇ ਜਦੋਂ ਮੰਚ 'ਤੇ ਬੋਲਦੇ ਸੀ ਅਸੀਂ ਵੀ ਸੁਣਦੇ ਸੀ ਉਹ ਗਿਲਾ ਕਰਦੇ ਸੀ ਕਿ ਲੋਕ ਨਹੀਂ ਆਉਂਦੇ ਲੋਕ ਇਕੱਠ ਨਹੀਂ ਕਰਦੇ ਅਸੀਂ ਇਹੀ ਮੈਂ ਪਹਿਲਾਂ ਗੱਲ ਕਹਿ ਕੇ ਆਇਆ ਤੇ ਜੋ ਸਾਡੇ ਕੋਆਰਡੀਨੇਟਰ ਨੇ ਭਾਈ ਗੁਰਪ੍ਰੀਤ ਸਿੰਘ ਜੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਆ ਕਿ ਸਾਨੂੰ ਵੱਖ-ਵੱਖ ਜਿਵੇਂ ਹੁਣ ਸਾਨੂੰ ਕਈ ਵਾਰ ਪਤਾ ਨਹੀਂ ਲੱਗਦਾ ਸੀ ਇੱਕ ਦੂਜੇ ਤੋਂ ਜਿਵੇਂ ਅੱਜ ਮੌਕੇ ਤੇ ਪਤਾ ਲੱਗਿਆ ਨਹੀਂ ਅਸੀਂ ਘਟੋ ਘਟ ਦੋ ਤਾਈ ਸੋ ਬੰਦਾ ਆਉਂਦੇ ਕਿਥੇ ਅਸੀਂ ਹੁਣ ਪੰਜ ਚਾਰ ਬੰਦੇ ਆਏ ਅਸੀਂ ਇਸ ਕਰਕੇ ਅੱਜ ਅਸੀਂ ਵਰਸਾਤ ਹੋਣ ਦੇ ਬਾਅਦ ਵੀ ਅਸੀਂ ਕਹਾੜੀ ਲਵਾਉਣ ਆਏ ਹੂ ਭਾਈ ਅੱਜ ਭਾਈ ਬਰਸਾਤ ਹੋ ਰਹੀ ਹੈ ਚਾਹੇ ਫਿਰ ਵੀ ਆਪਾਂ ਜਾਵਾਂਗੇ ਬਰਸਾਤ ਹੋਣ ਦੇ ਬਾਵਜੂਦ ਵੀ ਅਸੀਂ ਇੱਥੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਈ ਹੈ ਤੇ ਭਾਈ ਗੁਰਜੀਤ ਸਿੰਘ ਦੇ ਨਾਲ ਸਮੋਢਾਂ ਨਾਲ ਮੋਢਾ ਲਾ ਕੇ ਖੜੇ ਆ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਤੇ ਸਾਰੇ ਧਰਮਾਂ ਨੂੰ ਅਸੀਂ ਸਮਰਪਤਾ ਤੇ ਧਰਮ ਕਦੇ ਕੋਈ ਵੀ ਕਿਸੇ ਨੂੰ ਲੜਨਾ ਨਹੀਂ ਸਿਖਾਉਂਦਾ ਤੇ ਜੇ ਕੋਈ ਬੇਅਦਬੀ ਕਰਦਾ ਉਸ ਨੂੰ ਵੈਸੇ ਤਾਂ ਜਿੰਮੇਵਾਰ ਫਾਂਸੀ ਦੀ ਸਜ਼ਾ ਵੀ ਨਾਲ ਦੀ ਨਾਲੇ 24 ਘੰਟੇ ਜੰਗਣ ਦੇ ਨਾਲ ਦੀ ਨਾਲ ਉਹਨਾਂ ਨੂੰ ਗੋਲੀ ਨਾਲ ਉੜਾ ਦਿੱਤਾ ਜਾਂਦਾ ਇਹ ਠੀਕਾ ਟੋਗਾ ਟੋਮਰ ਕੈਦੀ ਦਾ ਸਜ਼ਾ ਕਰਦੇ ਇਹ ਗੱਲ ਦੇ ਤੋ ਕੋਈ ਇਹ ਹੈ ਜਾਂ ਕੋਈ ਗਲਤੀ ਕਰਨ ਦੀ ਹਿੰਮਤ ਨਾਲ ਕਰੇ ਕਿਉਂ ਜੇ ਕੋਈ ਗਲਤੀ ਕਰਦਾ ਤਾਂ ਉਹਨੂੰ ਮਦਬੁੱਧੀ ਕਹਿ ਕੇ ਆਪਣਾ ਵਿਚਾਰ ਪਰਾਂ ਕਰ ਦਿੱਤਾ ਜਾਂਦਾ ਸੋ ਇਹ ਗੱਲਾਂ ਸਰਕਾਰ ਨੂੰ ਧਰਮ ਤੋਂ ਵੱਧ ਰਾਜਨੀਤੀ ਤੋਂ ਦੋਨਾਂ ਚੀਜ਼ਾਂ ਲਗ ਲਗ ਰੱਖਣੀਆਂ ਚਾਹੀਦੀਆਂ ਨੇ ਵਿਚ ਲਾਇਆ ਗੜਬੜ ਨਹੀਂ ਕਰਨੀ ਚਾਹੀਦੀ ਧਰਮ ਦੀ ਆ ਤੇ ਰਾਜਨੀਤੀ ਦੀ ਰਾਜਨੀਤੀ ਵੱਖ ਰੱਖਣ ਧਰਮ ਵੱਖ ਰੱਖਣ ਸੋ ਉਹਨਾਂ ਬੰਦੇ ਚਾਹਨਾ ਚ ਇਹੀ ਬੇਨਤੀ ਕਰਦੇ ਆ ਕਿ ਬੜੇ ਸ਼ਾਂਤੀ ਤੇ ਪਿਆਰ ਨਾਲ ਇਹ ਮੌਕੇ ਜਿੰਨੇ ਚੱਲ ਰਿਹਾ ਹੈ ਉਹ ਸੇ ਨੂੰ ਦੇਖਦੇ ਹੋਏ ਉਹ ਇਹ ਕਾਨੂੰਨ ਜਲਦੀ ਤੋਂ ਜਲਦੀ ਬਣਾ ਦੇਵੇ ਇਹ ਸਾਡੇ ਨਾਲ ਬ੍ਰਾਹਮਣ ਸੁਵਧ ਦੇ ਪ੍ਰਧਾਨ ਸੀ ਜਿਹੜੇ ਕਹਿੰਦੇ ਕਿ ਸਾਰੇ ਲੋਕ ਆ ਜਿਹੜੇ ਅੱਜ ਵਰਜੀਤ ਸਿੰਘ ਬਣ ਕੇ ਸੰਘਰਸ਼ ਕਰ ਰਹੇ ਸਰਕਾਰ ਨੂੰ ਉਧਰ ਦੇਖਣਾ ਚਾਹੀਦਾ ਜਲਦੀ ਕਾਨੂੰਨ ਬਣਾਉਣਾ ਚਾਹੀਦਾ ਕੈਂਡਰਮਨ ਸੋਨੂ ਦੇ ਨਾਲ ਨਵੀ ਪਟਿਆ